ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ। ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ ਜਾਂ ਬਹੁਤ ਸਾਰਾ ਕੰਮ ਸਰਕਾਰੀ ਸਕੂਲਾਂ 'ਚ ਹੋਇਆ। ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ, ਇੱਕ ਨਵਾਂ ਉਪਰਾਲਾ ਜੋੜਿਆ ਗਿਆ ਹੈ। ਬੀਤੀ ਰੋਜ਼ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ, ਉਹ ਲਾਂਚ ਕੀਤੀ ਗਈ ਹੈ, ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ, ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ। ਇਸ ਸਕੀਮ ਦਾ ਨਾਮ School Mentorship Programme for Civil Officers of Punjab ਰੱਖਿਆ ਗਿਆ ਹੈ। ਭਾਵ ਇਹ ਕਿ ਇੱਕ ਮੈਂਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ IAS officers, IPS officers, Indian Forest Services officers ਤੇ ਅਦਰ ਸਿਵਲ ਸਰਵਿਸ ਆਫੀਸਰਸ, ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ, ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ, ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ। ਤੁਸੀਂ ਇੱਕ ਸੰਘਰਸ਼ ਚੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ। ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ। ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ। ਸ਼ੁਰੂਆਤ ਵਿੱਚ ਕੁਝ ਸਿਲੈਕਟਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ, ਉਵੇਂ ਸਾਡੇ ਸਰਕਾਰੀ ਸਕੂਲ 'ਚ ਪੜ੍ਹਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ। ਕੀ ਬਣ ਕੇ? ਮੈਂਟਰ ਬਣ ਕੇ। ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ, ਤਰਜੀਹ ਅਸੀਂ ਬਾਰਡਰ ਏਰੀਏ ਦੇ ਸਕੂਲ ਤੇ ਰੂਰਲ ਏਰੀਏ ਦੇ ਸਕੂਲਸ ਦੀ ਲਈ ਹੈ। ਬਹੁਤ ਸਾਰੀ ਮਿਸਾਲ, ਮੈਂ ਜਦੋਂ ਇਸ ਸਕੀਮ ਦੇ ਉੱਤੇ ਅਸੀਂ ਵਰਕ ਕਰ ਰਹੇ ਸੀ, ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ, ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ 'ਚ, ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ, ਅੱਜ ਉਹ ਕਿਸੇ ਸਾਡੇ ਪੰਜਾਬ ਦੇ, ਮੈਂ ਨਾਮ ਵੀ ਲੈ ਦਿੰਦਾ, ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ, ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ, ਉਹਨੇ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇਂ ਦੇ। ਉਹ ਕਹਿੰਦੇ, ਜਦੋਂ ਮੈਂ ਆਪਣੇ ਸਕੂਲ 'ਚ ਪੜ੍ਹਦਾ ਸੀ, ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬਣਨਾ ਚਾਹੁੰਦਾ ਹਾਂ, ਤੇ ਉਹ ਵਾਕਈ ਡੀਸੀ ਬਣੇ। ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ। ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੋਲੰਟਰੀਲੀ ਹੋਗੀ ਸਕੀਮ। ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ। ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ, ਉਹ ਆਪਣੀ ਇੱਛਾ ਦੇ ਨਾਲ, irrespective of their posting, irrespective of their transfers, ਇਸ ਦਾ ਉਹਨਾਂ ਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਸਾਡੀ ਕੋਸ਼ਿਸ਼ ਇਹ, ਅਸੀਂ ਤਾਂ ਹੀ ਸਿਲੈਕਟ ਸਕੂਲਸ ਖੋਲ ਰਹੇ ਹਾਂ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ, ਸਾਡਾ ਮਾਨਸੇ ਦਾ ਸਕੂਲ, ਅਬੋਹਰ ਦਾ ਸਕੂਲ, ਤਰਨਤਾਰਨ ਦਾ ਸਕੂਲ, ਅਸੀਂ ਉਹ ਸਕੂਲ ਖੋਲ ਰਹੇ ਹਾਂ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ, ਉੱਥੋਂ ਦੇ ਬੱਚੇ। ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ, ਸਾਡੇ ਆਈਡਲਸ, ਅਸੀਂ ਆਪਣੇ ਆਈਡਲਸ, ਆਪਣੀ ਇਨਸਪੀਰੇਸ਼ਨ, ਉਹ ਬਹੁਤ ਛੋਟੀ ਹੋ ਗਈ ਹੈ। ਤਾਂ ਅਸੀਂ ਚਾਹੁੰਦੇ ਹਾਂ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ, ਇਕੱਲੇ ਬੱਚਿਆਂ ਨਹੀਂ, ਟੀਚਰਸ ਨੂੰ। ਤੁਸੀਂ ਕਲਪਨਾ ਕਰਕੇ ਦੇਖੋ, ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ, ਤਾਂ ਉਹਨੂੰ ਮਦਦ ਮਿਲ ਰਹੀ ਹੈ। ਬਹੁਤ ਸਾਰੇ ਕੰਮ, ਬਹੁਤ ਸਾਰੇ ਸਕੂਲਸ ਦੀ ਮਸਲੇ, ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ, ਬਹੁਤ ਛੋਟੇ-ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ sarpanch ਲੈਵਲ ਤੱਕ, ਤੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ਈਓ ਲੈਵਲ ਤੱਕ ਜਾਂ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ। ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ, ਕੋਈ ਸੁਣਦਾ ਹੀ ਨਹੀਂ। Now they will have an opportunity ਕਿ ਸਿੱਧਾ ਇੱਕ ਆਈਏਐਸ, ਆਈਪੀਐਸ ਆਫੀਸਰ ਜਾ ਰਿਹਾ, ਉਹਦੇ ਫੋਨ ਤੇ ਛੋਟੇ-ਮੋਟੇ ਸਾਰੇ ਕੰਮ ਵੀ ਹੋਣਗੇ, ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ, ਟੀਚਰਸ ਨੂੰ, ਪ੍ਰਿੰਸੀਪਲਸ ਨੂੰ। ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਹੈ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਣਨਗੇ, ਨਹੀਂ, ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ। ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ, ਉਹ ਦੋਸਤ, ਉਹ ਗਾਈਡ, ਉਹ ਮੈਂਟਰ ਤੇ ਮੋਟੀਵੇਟਰ, ਉਹ ਬੱਚਿਆਂ ਲਈ ਵੀ ਹੈ, ਸਕੂਲ ਸਟਾਫ ਲਈ ਵੀ ਹੈ, ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ। ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਜਿਸ ਸਕੂਲ ਦੇ ਵਿੱਚ ਸਾਡਾ ਬੱਚਾ ਪੜ੍ਹ ਰਿਹਾ, ਉਸ ਨੂੰ ਇੱਕ ਆਈਏਐਸ ਅਧਿਕਾਰੀ ਮੋਨੀਟਰ ਕਰ ਰਿਹਾ। ਤੇ ਜਿਹੜੇ ਜਿਹੜੇ ਆਈਏਐਸ ਆਫੀਸਰਸ, ਆਈਪੀਐਸ ਆਫੀਸਰਸ ਜਾਂ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਅਪਲਾਈ ਕਰਨਗੇ, ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ। ਤੇ ਸਰਕਾਰ ਇਹ ਆਸ ਰੱਖਦੀ ਹੈ, ਉਹਨਾਂ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ 'ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰਨ। ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀ, ਇੱਕ ਐਨੂਅਲ ਆਊਟਪੁੱਟ ਕਿ ਕੀ ਨਤੀਜਾ ਆਇਆ, ਉਹ ਵੀ ਉਹ ਜਾਰੀ ਕਰਨਗੇ। ਤੇ ਇਸ ਨੂੰ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ, ਜਿਸ ਦੇ ਉੱਤੇ ਲਿਖਿਆ ਹੋਊਗਾ ਕਿ "This school is mentored by this officer." ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊਗਾ, ਤਾਂ ਕਿ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਂਦਾ। ਜਦੋਂ ਮੈਂ ਇਹ ਸਕੀਮ ਆਈ, ਕੈਬਨਿਟ ਚ ਆਈ, ਤਾਂ ਮੈਨੂੰ ਕਿਸੇ ਆਪ ਜੀ ਦੇ ਸਾਥੀ ਦਾ, ਕਿਸੇ ਪੱਤਰਕਾਰ ਹੋਣਾ, ਉਹ ਕਹਿੰਦੇ ਨੇ ਇਸ ਸਕੀਮ ਦਾ ਇੰਨਾ ਵਧੀਆ ਆਈਡੀਆ ਹੈ ਕਿ ਕੱਲੇ ਸਪੋਜ਼ ਕਰੋ ਕਿਸੇ ਪਿੰਡ ਦਾ ਸਕੂਲ ਹੈ, ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ, ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ। ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚ ਇੰਨੀ ਤਰੀਕ ਆਂਦੇ, ਤਾਂ ਪਿੰਡ ਦੀ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ। ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਅੱਜ ਜਾਰੀ ਕੀਤਾ ਹੈ। ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੈਕਟਡ ਸਕੂਲਸ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਇੰਟਰਸਟ ਆਊਗਾ, ਜਿੰਨੀ ਐਪਲੀਕੇਸ਼ਨ ਸਾਡੇ ਕੋਲ ਆਣਗੀਆਂ, ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ, ਮੋਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਈ ਨਹੀਂ ਹੈ, ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ, ਉਹਨਾਂ ਸਕੂਲਾਂ ਨੂੰ ਚੁਣੀਏ। ਉਹਦੇ ਵਿੱਚ ਉਹਨਾਂ ਨੂੰ ਇੰਨੀ ਕੁ ਹੈ ਕਿ ਅਗਰ ਕੋਈ ਕਿਸੇ ਦਾ ਉੱਥੇ ਕੋਈ ਜਜ਼ਬਾਤੀ ਰਿਸ਼ਤਾ ਹੈ, ਕੋਈ ਆਫੀਸਰ ਉਸ ਸਕੂਲ 'ਚ ਪੜ੍ਹਿਆ, ਉਹਦੇ ਮਾਤਾ ਪਿਤਾ ਪੜ੍ਹੇ ਆ ਜਾਂ ਉਹਦੀ ਕੋਈ ਹੋਰ ਕਿਸੇ ਤਰੀਕੇ ਨਾਲ ਵੀ ਕੋਈ ਇਮੋਸ਼ਨਲ ਬੌਂਡਿੰਗ ਹੈ, ਉਸ ਦੇ ਉੱਤੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਸ਼ੁਰੂਆਤ ਦੇ ਵਿੱਚ ਅਸੀਂ ਇਹ ਸਕੀਮ ਸਿਰਫ ਲਗਭਗ 80 ਸਕੂਲ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਤੋਂ ਵੱਧ ਤੋਂ ਵੱਧ ਇੰਟਰਸਟ ਆਊਗਾ, ਅਸੀਂ ਇਸ ਸਕੀਮ ਨੂੰ ਹੋਰ ਅੱਗੇ ਖੋਲਾਂਗੇ। ਇਸ ਤੋਂ ਬਾਅਦ ਅਸੀਂ ਇਸ ਸਕੀਮ ਨੂੰ ਬਾਕੀ ਅਧਿਕਾਰੀਆਂ ਲਈ, ਬਾਕੀ ਅਧਿਕਾਰੀਆਂ ਤੋਂ ਭਾਵ ਜਿਹੜੇ ਅਦਰ ਗਜ਼ਟਿਡ ਆਫੀਸਰਸ ਨੇ, ਜਿਵੇਂ ਸਿਵਲ ਸਰਜਨਸ ਨੇ, ਐਕਸੀਅਨਸ ਨੇ ਵੱਖ-ਵੱਖ ਮਹਿਕਮਿਆਂ ਦੇ, ਚਾਹੇ ਪੀਐਸਪੀਸੀਐਲ ਦੇ ਹੋਣ, ਪੀਡਬਲਯੂਡੀ ਦੇ ਹੋਣ, ਅਦਰ ਜਿਹੜੇ ਆਫੀਸਰਸ, ਅਸੀਂ ਉਹਨਾਂ ਨੂੰ ਵੀ ਖੋਲਾਂਗੇ ਤਾਂ ਕਿ ਜਿਹੜਾ ਹੈ ਇੱਕ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਉਹਨਾਂ ਨੂੰ ਵੀ ਲੱਗੇ ਤੇ ਜਿੰਨੇ ਆਫੀਸਰਸ ਇਸ ਦੇ ਵਿੱਚ ਚੰਗਾ ਕੰਮ ਕਰਨਗੇ, ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰ ਜਿਹੜਾ ਹੈ ਰੈਕੋਗਨਾਈਜ਼ ਕਰੂਗੀ। ਮੈਨੂੰ ਪੂਰੀ ਉਮੀਦ, ਇਹ ਤੇ ਦੇਸ਼ ਦੇ ਵਿੱਚ ਪਹਿਲਾ ਐਕਸਪੈਰੀਮੈਂਟ ਹੈ। ਐਦਾਂ ਦਾ ਐਕਸਪੈਰੀਮੈਂਟ ਦੇਸ਼ 'ਚ ਕਦੀ ਵੀ ਨਹੀਂ ਕੀਤਾ ਗਿਆ। This is the first of its kind experiment ਤੇ ਮੈਨੂੰ ਲੱਗਦਾ ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਉਣ ਵਾਲੇ ਕੁਝ ਸਾਲਾਂ 'ਚ, 1-2 ਸਾਲਾਂ ਦੇ ਵਿੱਚ ਹੀ ਤੁਹਾਨੂੰ ਇਹਦਾ ਇੰਪੈਕਟ ਦਿਸੂਗਾ। ਇਹਨਾਂ ਸਕੂਲਾਂ ਦੇ ਵਿੱਚੋਂ ਇਹ ਆਫੀਸਰਸ ਜਾ ਕੇ ਜੋ ਕਮਾਲ ਕਰਨਗੇ, ਬੱਚਿਆਂ ਦੀ ਤੁਹਾਨੂੰ ਜਿਹੜੀ ਸਕਸੈਸ ਸਟੋਰੀਜ਼ ਸੁਣਨ ਨੂੰ ਮਿਲਣਗੀਆਂ।